ਜੁਗੋ ਜੁਗ ਅਟਲ ਸ਼ਬਦ ਬ੍ਰਹਮ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬੈਠੀ ਸਤ ਸੰਗਤ, ਆਓ ਇਕਾਗਰਤਾ ਦਾ ਸਬੂਤ ਦਿੰਦੇ ਹਾਂ, ਜਿਨ੍ਹਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਸ਼ਹੀਦੀ ਸਮਾਗਮ ਮਨਾ ਰਹੇ ਹੋ, ਆਓ ਉਸੇ ਚੜ੍ਹਦੀ ਕਲਾ ਦੇ ਵਿੱਚ ਵਿਚਰਦਿਆਂ ਹੋਇਆਂ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਦਸ ਤੱਕ ਦਾ ਅਸੀਂ ਸਮਾਂ ਮਿੱਥਿਆ ਸੀ, ਪੰਜ ਮਿੰਟ ਬਕਾਇਆ ਨੇ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਅਸੀਂ ਸਮਾਪਤੀ ਕਰਨੀ, ਪਰ ਇੱਕ ਦੋ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ, ਉਸ ਵਾਸਤੇ ਪੰਜ ਸੱਤ ਮਿੰਟ ਆਪ ਜੀ ਦੇ ਲੈਣੇ ਨੇ। ਲੰਗਰ ਖੁੱਲ ਚੁੱਕਿਆ ਹੈ, ਪਰ ਇੱਕ ਬੇਨਤੀ ਹੈ ਸੰਗਤਾਂ ਦੇ ਪ੍ਰਤੀ ਕਿ ਹਾਲੀ ਪੰਗਤ ਬੈਠ ਕੇ ਲੰਗਰ ਛਕ ਰਹੀ ਹੈ, ਜਿਹੜੀਆਂ ਸੰਗਤਾਂ ਖੜੀਆਂ ਨੇ ਉਹ ਕਿਰਪਾ ਕਰਕੇ ਦੀਵਾਨ ਹਾਲ ਦੇ ਵਿੱਚ ਬੈਠ ਜਾਓ, ਕਿਉਂਕਿ ਪੇਟ ਦੀ ਭੁੱਖ ਨੂੰ ਮਿਟਾਉਣ ਦੇ ਵਾਸਤੇ ਅਸੀਂ ਰੋਜ਼ਾਨਾ ਲੰਗਰ ਛਕਦੇ ਹਾਂ। ਪਰ ਇਹ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਹੈ ਜਿਨ੍ਹਾਂ ਨੇ ਇੱਕ ਹਫ਼ਤਾ ਭੁੱਖੇ ਪਿਆਸੇ ਰਹਿ ਕੇ ਜੂਨ ਦੇ ਮਹੀਨੇ ਦੇ ਵਿੱਚ ਬਿਜਲੀ ਪਾਣੀ ਕੱਟ ਦਿੱਤਾ ਗਿਆ ਤੇ ਉਸ ਪਾਵਨ ਸਰੋਵਰ ਦੇ ਵਿੱਚ ਜ਼ਹਿਰ ਸੁੱਟ ਦਿੱਤਾ ਗਿਆ ਕਿ ਕੋਈ ਸਰੋਵਰ ਦਾ ਪਾਣੀ ਪੀ ਕੇ ਆਪਣੀ ਪਿਆਸ ਨਾ ਬੁਝਾ ਸਕੇ। ਤੇ ਉਹ ਗੁਰੂ ਦੇ ਮਰਜੀਵੜੇ ਬਹੱਤਰ ਘੰਟੇ ਸੱਤ ਦਿਨ ਤੱਕ ਲਗਾਤਾਰ ਜ਼ਾਲਮ ਹਕੂਮਤ ਦੇ ਨਾਲ ਉਹਨਾਂ ਦੇ ਤੋਪਾਂ ਤੇ ਟੈਂਕਾਂ ਦੇ ਸਾਹਮਣੇ ਆਪਣੀਆਂ ਛਾਤੀਆਂ ਡਾਹ ਕੇ ਮੈਦਾਨੇ ਜੰਗ ਦੇ ਵਿੱਚ ਜੂਝਦੇ ਰਹੇ। ਤੇ ਜੇ ਉਹਨਾਂ ਸ਼ਹੀਦਾਂ ਨੂੰ ਵਾਕਈ ਚ ਅਸੀਂ ਸਿਜਦਾ ਕਰਦੇ ਹਾਂ ਤੇ ਇੱਕ ਬੇਨਤੀ ਹੈ ਕਿ ਥੋੜੇ ਸਮੇਂ ਵਾਸਤੇ ਟਿਕਾਅ ਜ਼ਰੂਰ ਰੱਖਿਓ। ਕੇਵਲ ਦੋ ਚਾਰ ਘਟਨਾਵਾਂ ਮੈਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ। ਸਤਿਕਾਰਯੋਗ ਵੀਰ ਨਛੱਤਰ ਸਿੰਘ ਜੀ ਬੋਲ ਕੇ ਗਏ ਨੇ, ਇਤਿਹਾਸ ਸਾਰਾ ਖੋਲ ਦਿੱਤਾ ਹੈ। ਇਹ ਉਹਨਾਂ ਮਹਾਨ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਤੇ ਕੁਰਬਾਨੀਆਂ ਕੋਈ ਛੋਟੀਆਂ ਨਹੀਂ ਹਨ। ਇਹ ਉਹ ਮਹਾਨ ਕੁਰਬਾਨੀਆਂ ਨੇ ਜਿਹੜੇ ਸੰਸਾਰ ਦੇ ਲੋਕ ਕਦੀ ਇਹ ਗੱਲ ਕਹਿੰਦੇ ਸਨ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਕਿਸੇ ਮਨੁੱਖ ਦਾ ਬੰਦ-ਬੰਦ ਕੱਟਿਆ ਗਿਆ ਹੋਵੇ, ਜਿਹੜੇ ਇਹ ਸਵਾਲ ਖੜੇ ਕਰਦੇ ਸਨ ਕਿ ਕਿਵੇਂ ਹੋ ਸਕਦਾ ਹੈ ਕਿ ਕੋਈ ਮਨੁੱਖ ਜਿਹੜਾ ਉਹ ਤੱਤੀ ਤਵੀ ਦੇ ਉੱਤੇ ਬੈਠਾ ਹੋਵੇ, ਇਹ ਕਿਵੇਂ ਹੋ ਸਕਦਾ ਕੋਈ ਉਬਲਦੀ ਦੇਗ ਦੇ ਵਿੱਚ ਕਿਸੇ ਨੂੰ ਉਬਾਲਿਆ ਗਿਆ ਹੋਵੇ, ਇਹ ਕਿਵੇਂ ਹੋ ਸਕਦਾ ਹੈ, ਇਹ ਇਤਿਹਾਸ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਕਿਸੇ ਮਨੁੱਖ ਨੂੰ ਜਿਉਂਦਾ ਚਰਖੜੀਆਂ ਦੇ ਉੱਤੇ ਚੜਾ ਕੇ ਉਹਦੇ ਸਰੀਰ ਨੂੰ ਛਿਲ ਛਿਲਾ ਕੇ ਲਹੂ ਲੁਹਾਨ ਕਰਕੇ ਹਾਲੋ ਬੇਹਾਲ ਕਰ ਦਿੱਤਾ ਗਿਆ ਹੋਵੇ, ਪਰ ਉਸਨੇ ਆਪਣਾ ਧਰਮ ਨਾ ਬਦਲਿਆ ਹੋਵੇ, ਆਪਣਾ ਧਰਮ ਨਾ ਤਿਆਗਿਆ ਹੋਵੇ। ਇਸ ਵੀਹਵੀਂ ਸਦੀ ਦੇ ਇਸ ਮਹਾਨ ਸਾਕੇ ਨੇ ਦੁਨੀਆ ਦੇ ਲੋਕਾਂ ਦੇ ਮੂੰਹ ਤੇ ਤਾਲੇ ਲਗਾ ਦਿੱਤੇ, ਇਹ ਦੱਸ ਦਿੱਤਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ, ਸਿੱਖ ਧਰਮ ਦੇ ਵਿੱਚ ਇਹੋ ਜਿਹੇ ਮਹਾਨ ਯੋਧੇ, ਮਹਾਨ ਆਤਮਾਵਾਂ, ਮਹਾਨ ਮਰਜੀਵੜੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਪਹਿਲਾਂ ਵੀ ਮੌਜੂਦ ਸਨ, ਹੁਣ ਵੀ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਜ਼ਾਲਮ ਫਿਰ ਜ਼ੁਲਮ ਦੀ ਅੱਤ ਚੁੱਕੇਗਾ ਤੇ ਫਿਰ ਇਹੋ ਜਿਹੇ ਮਰਜੀਵੜੇ ਪੈਦਾ ਹੋ ਕੇ ਜ਼ਾਲਮ ਦਾ ਰਾਹ ਢੱਕਣਗੇ। ਇਸ ਇਤਿਹਾਸਕ ਸਾਕੇ ਨੇ ਉਹਨਾਂ ਲੋਕਾਂ ਦੀਆਂ ਅੱਖਾਂ ਖੋਲ ਦਿੱਤੀਆਂ ਤੇ ਮੂੰਹ ਤੇ ਜ਼ੁਬਾਨਾਂ ਤੇ ਤਾਲੇ ਲਾ ਦਿੱਤੇ। ਮੈਂ ਇੱਕ ਛੋਟਾ ਜਿਹਾ ਵਾਕਿਆ ਆਪ ਜੀ ਦੇ ਨਾਲ ਸਾਂਝਾ ਕਰਾਂ ਕਿ ਪੰਜਾਬੀ ਟ੍ਰਿਬਿਊਨ ਦਾ ਇੱਕ ਪੱਤਰਕਾਰ ਹੈ ਪ੍ਰੇਮ ਭਾਟੀਆ, ਉਸਨੇ ਜਦੋਂ ਛੇ ਜੂਨ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੁੰਦੀ ਹੈ ਤੇ ਸ਼ਹਾਦਤ ਤੋਂ ਬਾਅਦ ਕੁਝ ਦਿਨਾਂ ਦੇ ਬਾਅਦ ਉਸ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਇੱਕ ਇੰਟਰਵਿਊ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਛਾਪਿਆ। ਉਹ ਇੰਟਰਵਿਊ ਉਸਨੇ ਤਿੰਨ ਜੂਨ ਦੀ ਸ਼ਾਮ ਨੂੰ, ਜਦੋਂ ਭਾਰਤੀ ਫੌਜ ਦੇ ਵਿੱਚ ਤੇ ਅੰਦਰੋਂ ਜੂਝ ਰਹੇ ਸਿੰਘਾਂ ਦੇ ਵਿੱਚ ਮੁਕਾਬਲਾ ਚੱਲ ਰਿਹਾ ਸੀ, ਕੁਝ ਸਮੇਂ ਵਾਸਤੇ ਸ਼ਾਂਤੀ ਹੋਈ, ਸ਼ਾਮ ਦੇ ਸਮੇਂ ਉਹ ਇਜਾਜ਼ਤ ਲੈ ਕੇ ਅੰਦਰ ਨਿਰੀਖਣ ਕਰਨ ਦੇ ਵਾਸਤੇ ਗਿਆ ਤੇ ਜਦੋਂ ਕਹਿੰਦਾ ਮੈਂ ਅੰਦਰ ਗਿਆ ਤੇ ਅੰਦਰ ਜਾ ਕੇ ਵੇਖਿਆ ਕਿ ਸੰਤ ਜਿਹੜੇ ਨੇ ਉਹ ਜੂਝਣ ਵਾਲੇ ਸੂਰਬੀਰਾਂ ਨੂੰ, ਯੋਧਿਆਂ ਨੂੰ, ਮਰਜੀਵੜਿਆਂ ਨੂੰ ਦੋ ਧਾਰੇ ਖੰਡੇ ਵਰਤਾ ਰਹੇ ਸਨ, ਦੇ ਰਹੇ ਸਨ। ਕਹਿੰਦਾ ਮੈਂ ਵੇਖਿਆ ਉਹਨਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ ਗੁਰਸਿੱਖੋ ਚਮਕੌਰ ਦੀ ਗਲੀ ਨੂੰ ਚੇਤੇ ਰੱਖਿਓ, ਜਦੋਂ ਤੁਹਾਡੇ ਕੋਲ ਹਥਿਆਰ ਮੁੱਕ ਜਾਣ ਜਿਉਂਦੇ ਜੀ ਜ਼ਾਲਮ ਦੇ ਹੱਥ ਨਹੀਂ ਆਉਣਾ, ਦੋ ਧਾਰੇ ਖੰਡਿਆਂ ਦੇ ਨਾਲ ਮੈਦਾਨੇ ਜੰਗ ਵਿੱਚ ਜੂਝਦਿਆਂ ਸ਼ਹੀਦੀ ਪ੍ਰਾਪਤ ਕਰਿਓ। ਅਸੀਂ ਆਪਣੇ ਗੁਰਧਾਮਾਂ ਦੀ ਰਾਖੀ ਜਿਉਂਦਿਆਂ ਜੀ ਕਰਨੀ ਹੈ, ਮਰਨ ਤੋਂ ਬਾਅਦ ਸਰੀਰ ਮਿੱਟੀ ਦੀ ਢੇਰੀ ਹੈ, ਉਹ ਗੁਰੂ ਰਾਖਾ। ਪਰ ਇਹ ਚੇਤੇ ਰੱਖਿਓ, ਚਮਕੌਰ ਦੀ ਗਲੀ ਨੂੰ ਨਾ ਭੁੱਲਿਓ, ਉੱਥੇ ਗੁਰੂ ਦੇ ਚਾਲੀ ਸਿੱਖਾਂ ਨੇ ਗੁਰੂ ਦੀ ਅਗਵਾਈ ਦੇ ਵਿੱਚ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਸੀ। ਅੱਜ ਤੁਸੀਂ ਉਸੇ ਗੁਰੂ ਦੀ, ਗੁਰੂ ਗ੍ਰੰਥ ਦੀ ਅਗਵਾਈ ਦੇ ਵਿੱਚ ਅੱਜ ਦੀ ਜ਼ਾਲਮ ਇੱਕ ਲੱਖ ਫੌਜ ਦਾ ਮੁਕਾਬਲਾ ਕਰਨਾ ਹੈ। ਕਹਿੰਦਾ ਸੰਤਾਂ ਦੇ ਚਿਹਰੇ ਤੇ ਜਲਾਲ, ਚਿਹਰੇ ਤੇ ਮੁਸਕਰਾਹਟ, ਮੈਂ ਦੇਖ ਕੇ ਬੜਾ ਹੈਰਾਨ ਹੋਇਆ। ਤੇ ਜਦੋਂ ਸੰਤਾਂ ਨੇ ਸਪੀਚ ਸਮਾਪਤ ਕੀਤੀ ਤੇ ਮੈਂ ਪੁੱਛਿਆ, ਸੰਤ ਜੀ ਚਾਰੋਂ ਤਰਫ ਮੌਤ ਦੇ ਬੱਦਲ ਮੰਡਰਾ ਰਹੇ ਨੇ, ਟੈਂਕ ਤੋਪਾਂ ਬੀੜੀਆਂ ਗਈਆਂ ਨੇ, ਇੱਕ ਲੱਖ ਫੌਜ ਨੇ ਘੇਰਾ ਪਾਇਆ ਹੋਇਆ ਹੈ, ਜੰਗ ਸ਼ੁਰੂ ਹੈ ਤੇ ਇਹ ਪੱਕੀ ਗੱਲ ਹੈ ਕਿ ਇੱਥੋਂ ਕੋਈ ਜਿਉਂਦਾ ਬਚ ਕੇ ਬਾਹਰ ਨਹੀਂ ਜਾ ਸਕਦਾ, ਸਾਹਮਣੇ ਮੌਤ ਖੜੀ ਹੈ ਤੇ ਮੌਤ ਦੇਖ ਕੇ ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਕਹਿੰਦਾ ਇਤਨੀ ਗੱਲ ਕਹਿਣ ਦੀ ਦੇਰ ਸੀ, ਸੰਤ ਜ਼ੋਰ ਦੀ ਹਾਸਾ ਖਿੜਖੜਾ ਕੇ ਹੱਸ ਪਏ ਤੇ ਹੱਸ ਕੇ ਕਹਿਣ ਲੱਗੇ, ਭਲਿਆ ਤੂੰ ਸ਼ਾਇਦ ਸਾਡਾ ਇੱਥੇ ਸਿੱਖ ਇਤਿਹਾਸ ਨਹੀਂ ਪੜ੍ਹਿਆ, ਗੁਰਬਾਣੀ ਨਹੀਂ ਪੜ੍ਹੀ। ਗੁਰਬਾਣੀ ਤੇ ਇਹ ਗੱਲ ਕਹਿੰਦੀ ਹੈ ਕਿ ਭਾਈ ਸੂਰਾ ਸੋ ਪਹਿਚਾਣੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਤੇ ਫਿਰ ਜਿਹੜਾ ਗੁਰੂ ਦਾ ਸਿੱਖ ਹੋਏ ਉਹ ਮੌਤ ਤੋਂ ਕਿਵੇਂ ਡਰ ਸਕਦਾ ਹੈ? ਤੇ ਜਿਹੜਾ ਮੌਤ ਤੋਂ ਡਰ ਗਿਆ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ, ਕਿਉਂਕਿ ਗੁਰੂ ਨੇ ਇਹ ਗੱਲ ਸਿਖਾਈ ਹੈ, ਨਿਰਭਉ ਸੰਗ ਤੁਮਾਰੇ ਬਸਤਾ ਇਹ ਡਰਨ ਕਹਾਂ ਤੇ ਆਇਆ। ਫਿਰ ਸਾਨੂੰ ਮੌਤ ਦਾ ਡਰ ਕਿਵੇਂ ਹੋ ਸਕਦਾ ਹੈ? ਇਹ ਮਹਾਨ ਕੁਰਬਾਨੀਆਂ ਸਨ ਜਿਨ੍ਹਾਂ ਨੇ ਭਾਰਤ ਦੀ ਫੌਜ ਦੇ ਦੰਦ ਖੱਟੇ ਕਰਕੇ ਰੱਖ ਦਿੱਤੇ। ਅੱਜ ਭਾਵੇਂ ਸਰਕਾਰ ਇਹ ਗੱਲ ਕਵੇ ਸਾਡੇ ਅੱਸੀ ਫੌਜੀ ਮਾਰੇ ਗਏ ਨੇ, ਪਰ ਜੇ ਮੈਂ ਸਰਕਾਰੀ ਅੰਕੜਿਆਂ ਦੇ ਵਿੱਚੋਂ ਗੱਲ ਕਰਾਂ ਤੇ ਤੁਸੀਂ ਉਹ ਕੇ ਐਸ ਬਰਾੜ ਦੀ ਕਿਤਾਬ ਪੜ੍ਹ ਕੇ ਦੇਖ ਲਓ, ਆਪਰੇਸ਼ਨ ਬਲੂ ਸਟਾਰ, ਉਹਦੇ ਵਿੱਚੋਂ ਕੀ ਲਿਖਦਾ ਹੈ? ਉਹ ਕਹਿੰਦਾ ਤਕਰੀਬਨ ਪੰਦਰਾਂ ਹਜ਼ਾਰ ਬੰਦਾ ਜਿਹੜਾ ਸਾਡਾ ਫੌਜ ਦਾ ਉਹ ਐਸਾ ਜ਼ਖਮੀ ਕਰ ਦਿੱਤਾ ਗਿਆ ਕਿ ਉਹ ਸਰੀਰ ਤੋਂ ਅੰਗਹੀਨ ਹੋ ਗਏ ਤੇ ਸਤਾਰਾਂ ਹਜ਼ਾਰ ਤੋਂ ਜ਼ਿਆਦਾ ਫੌਜ ਦੀ ਲਾਸ਼ਾਂ ਜਿਹੜੀਆਂ ਸਨ ਪਰਕਰਮਾਂ ਦੇ ਵਿੱਚ ਵਿਛੀਆਂ ਹੋਈਆਂ ਸਨ। ਇਹ ਕੇ ਐਸ ਬਰਾੜ ਆਪਣੀ ਕਿਤਾਬ ਦੇ ਵਿੱਚ ਲਿਖ ਰਿਹਾ ਸਰਕਾਰੀ ਅੰਕੜੇ, ਜਿਹੜਾ ਕੇ ਐਸ ਬਰਾੜ ਉਸ ਸਮੇਂ ਫੌਜ ਦੇ ਵਿੱਚ ਸ਼ਾਮਲ ਸੀ ਤੇ ਦਰਬਾਰ ਸਾਹਿਬ ਤੇ ਹਮਲਾ ਕਰ ਰਿਹਾ ਸੀ, ਉਹ ਲਿਖਦਾ ਹੈ। ਤੇ ਜੇ ਹਕੀਕਤ ਤੇ ਜ਼ਮੀਨੀ ਹਕੀਕਤ ਤੇ ਜਾਈਏ ਤੇ ਹਕੀਕਤ ਇਸ ਤੋਂ ਕਈ ਗੁਣਾ ਅੱਗੇ ਹੈ। ਉਸ ਤੋਂ ਬਾਅਦ ਜੋ ਕੁਝ ਵਾਪਰਿਆ ਉਹ ਸਾਡੇ ਸਾਹਮਣੇ ਹੈ। ਸਤਿਕਾਰਯੋਗ ਭਾਈ ਸਾਹਿਬ ਜੀ ਜ਼ਿਕਰ ਕਰ ਰਹੇ ਸਨ ਜੂਨ ਚੁਰਾਸੀ ਦਾ, ਟਾਇਰ ਪਾ ਕੇ ਸਾੜੇ ਗਏ। ਦੇਖੋ ਨਿਰਦਇਤਾ ਦੀ ਹੱਦ ਬੰਨੇ ਕਿੱਥੋਂ ਤੱਕ ਟੱਪੇ ਗਏ ਕਿ ਜਦੋਂ ਇਕੱਤੀ ਅਕਤੂਬਰ ਤੋਂ ਬਾਅਦ ਦਿੱਲੀ ਦੇ ਵਿੱਚ ਨਸਲਕੁਸ਼ੀ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਕਾਨਪੁਰ ਦੀ ਘਟਨਾ ਕਿ ਕਾਨਪੁਰ ਦਾ ਇੱਕ ਸਿੱਖ ਫੌਜੀ ਜਿਹੜਾ ਬਾਰਡਰ ਦੇ ਉੱਤੇ ਤਾਇਨਾਤ ਹੈ ਤੇ ਇਸ ਦੇਸ਼ ਦੀ ਰੱਖਿਆ ਦੇ ਵਾਸਤੇ ਆਪਣੀ ਜਾਨ ਜਿਹੜੀ ਹੈ ਜੋਖਮ ਵਿੱਚ ਪਾ ਕੇ ਬਾਰਡਰ ਤੇ ਡਿਊਟੀ ਦੇ ਰਿਹਾ ਹੈ, ਉਸ ਦੀ ਪਤਨੀ ਤੇ ਉਸ ਦਾ ਇੱਕ ਪੰਦਰਾਂ ਦਿਨ ਦਾ ਬੱਚਾ ਘਰ ਦੇ ਵਿੱਚ ਨੇ। ਜ਼ਾਲਮ ਭੀੜ ਨੇ ਉਸ ਦੇ ਘਰ ਦੇ ਉੱਤੇ ਹਮਲਾ ਕੀਤਾ ਕਿ ਸਿੱਖ ਦਾ ਘਰ ਹੈ, ਇਹ ਨਹੀਂ ਦੇਖਿਆ ਕਿ ਇਹ ਫੌਜੀ ਹੈ ਤੇ ਬਾਰਡਰ ਦੇ ਉੱਤੇ ਡਿਊਟੀ ਦੇ ਰਿਹਾ, ਦੇਸ਼ ਦੀ ਰੱਖਿਆ ਕਰ ਰਿਹਾ। ਉਹਦੇ ਘਰ ਦੇ ਉੱਤੇ ਹਮਲਾ ਕੀਤਾ ਤੇ ਹਮਲਾ ਕਰਕੇ ਉਸ ਦੀ ਪਤਨੀ ਦੇ ਨਾਲ ਬਲਾਤਕਾਰ ਕਰਕੇ ਉਸ ਦਾ ਕਤਲ ਕੀਤਾ ਤੇ ਪੰਦਰਾਂ ਦਿਨ ਦੇ ਬੱਚੇ ਨੂੰ ਜਿਹੜਾ ਸੀ ਗੈਸ ਸਟੋਵ ਦੇ ਉੱਪਰ ਕੁੱਕਰ ਦੇ ਵਿੱਚ ਪਾ ਕੇ ਜਿਉਂਦਾ ਭੁੰਨਿਆ ਗਿਆ, ਰਿੰਨ੍ਹਿਆ ਗਿਆ ਤੇ ਰਿੰਨ੍ਹ ਕੇ ਜ਼ਾਲਮਾਂ ਨੇ ਉਸ ਦਾ ਮਾਸ ਖਾਧਾ ਤੇ ਨਾਲ ਸ਼ਰਾਬਾਂ ਪੀਤੀਆਂ। ਇਹ ਮੀਰ ਮੰਨੂ ਦੇ ਇਤਿਹਾਸ ਨੂੰ ਵੀ ਮਾਤ ਪਾਉਂਦਾ। ਮੀਰ ਮੰਨੂ ਟੋਟੇ ਟੋਟੇ ਕਰਕੇ ਬੱਚਿਆਂ ਦੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਉਂਦਾ ਸੀ। ਤੇ ਕੀ ਇਹ ਜੋ ਕੁਝ ਵਾਕਿਆ ਦੁਹਰਾਇਆ ਗਿਆ ਇਹ ਮੀਰ ਮੰਨੂ ਦੇ ਇਤਿਹਾਸ ਤੋਂ ਘੱਟ ਸੀ? ਇਸ ਨੂੰ ਕੇਵਲ ਇੱਕ ਸਮਾਗਮ ਨਾ ਸਮਝਿਓ ਕਿ ਅਸੀਂ ਆਏ ਹਾਂ, ਰਾਗੀਆਂ ਨੇ ਕੀਰਤਨ ਕੀਤਾ, ਪ੍ਰਚਾਰਕ ਬੋਲ ਕੇ ਚਲੇ ਗਏ, ਲੰਗਰ ਅਸੀਂ ਲੰਗਰ ਛਕਣਾ ਤੇ ਘਰਾਂ ਨੂੰ ਜਾਣਾ। ਹਰ ਸਾਲ ਮਨਾਉਂਦੇ ਆ, ਹਰ ਜਗ੍ਹਾ ਮਨਾਏ ਜਾਂਦੇ ਨੇ, ਪਰ ਸਬਕ ਵੀ ਲਈਏ। ਤੇ ਜੇ ਇਹ ਘਾਲ ਘੱਲੂਘਾਰੇ ਵਾਪਰੇ ਤੇ ਇਸ ਦੇ ਪਿੱਛੇ ਭਾਈ ਸਾਹਿਬ ਜੀ ਨੇ ਸ਼ੁਰੂਆਤ ਕੀਤੀ ਸੀ ਨਾ ਕੁਲਹਾੜੀ ਦੇ ਦਸਤੇ ਦੀ, ਤੇ ਗੱਲ ਥੋੜ੍ਹੀ ਜਿਹੀ ਵਿੱਚ ਛੱਡ ਦਿੱਤੀ। ਤੇ ਜੰਗਲ ਕੱਟੇ ਜਾ ਰਹੇ ਸਨ ਤੇ ਬਾਬਾ ਬੋਹੜ ਦੇ ਕੋਲ ਜਾ ਕੇ ਕਿਸੇ ਨੇ ਇਹ ਗੱਲ ਕਹੀ ਸੀ ਕਿ ਭਾਈ ਇੱਥੇ ਕੁਹਾੜੇ ਚੱਲ ਤੇਜ਼ ਹੋ ਰਹੇ ਨੇ, ਆਰੇ ਦੇ ਦੰਦੇ ਤੇਜ਼ ਹੋ ਰਹੇ ਨੇ, ਥੋੜੇ ਸਮੇਂ ਦੇ ਬਾਅਦ ਜਿਹੜੇ ਨੇ ਇਹ ਜੰਗਲ ਵੱਢੇ ਜਾਣਗੇ। ਤੇ ਬਾਬਾ ਬੋਹੜ ਨੇ ਕਹੀ ਸੀ ਤੁਹਾਡਾ ਕੋਈ ਕੁਹਾੜਾ ਕੋਈ ਆਰਾ ਕੁਝ ਨਹੀਂ ਵਿਗਾੜ ਸਕਦਾ, ਪਰ ਇੱਕ ਗੱਲ ਦਾ ਖਿਆਲ ਕਰਿਓ ਕਿ ਕਿਸੇ ਕੁਹਾੜੇ ਤੇ ਆਰੇ ਦਾ ਦਸਤਾ ਨਾ ਬਣਿਓ। ਤੇ ਜੇ ਤੁਸੀਂ ਕੁਹਾੜੇ ਦੇ ਦਸਤੇ ਬਣ ਗਏ ਤੇ ਫਿਰ ਤੁਹਾਨੂੰ ਤਬਾਹ ਹੋਣ ਤੋਂ ਕੋਈ ਬਚਾ ਨਹੀਂ ਸਕਦਾ। ਮਾਫ ਕਰਨਾ, ਜੇ ਜੂਨ ਚੁਰਾਸੀ ਵਾਪਰਿਆ ਤੇ ਉਹ ਇਸ ਕਰਕੇ ਵਾਪਰਿਆ ਕਿ ਸਿੱਖ ਪੱਗਾਂ ਦੇ ਵਿੱਚ ਸਿਰ ਫਸਾਣ ਵਾਲੇ ਦਿੱਲੀ ਵਾਲਿਆਂ ਦੇ ਕੁਹਾੜਿਆਂ ਦੇ ਦਸਤੇ ਬਣ ਚੁੱਕੇ ਸਨ। ਇਹ ਦਸਤਾਵੇਜ਼ ਨੇ, ਬਾਦਲਾਂ ਨੇ ਕੀ ਕੀਤਾ ਸਾਡੇ ਸਾਹਮਣੇ ਹੈ। ਖੈਰ ਇਹ ਗੱਲ ਦੂਸਰੇ ਪਾਸੇ ਨਾ ਜਾਵਾਂ, ਮੈਂ ਇੱਕ ਗੱਲ ਕਰਾਂ ਕਿ ਅੱਜ ਸਾਨੂੰ ਇਹ ਚੇਤਨ ਹੋਣਾ ਪਏਗਾ, ਇਹ ਸੋਚਣਾ ਪਏਗਾ, ਚਿੰਤਨ ਕਰਨਾ ਪਏਗਾ ਕਿ ਅੱਜ ਸਾਡੇ ਵਿੱਚ ਬੈਠੇ ਹੋਏ ਬਹੁਤ ਸਾਰੇ ਧਰਮੀ ਲੋਕ, ਜਿਨ੍ਹਾਂ ਦੀ ਪਹਿਚਾਣ ਕਰਨ ਦੀ ਜ਼ਰੂਰਤ ਹੈ, ਜਿਹੜੇ ਆਪਣੇ ਆਪ ਨੂੰ ਸਿਧਾਂਤਕ ਤੇ ਧਰਮੀ ਅਖਵਾਉਂਦੇ ਨੇ, ਪਿਛਲੇ ਤੀਹ ਤੀਹ ਸਾਲ ਤੋਂ ਝੰਡੇ ਚੁੱਕੀ ਫਿਰਦੇ ਨੇ, ਅੱਜ ਉਹ ਲੋਕੀ ਆਪਣੀ ਚੌਧਰਤਾ ਦੇ ਖਾਤਰ ਕਿਸੇ ਵੀ ਕੁਹਾੜੇ ਦਾ ਦਸਤਾ ਬਣਨ ਦੇ ਵਾਸਤੇ ਤਿਆਰ ਜੇ, ਕੌਮ ਦੀ ਪਿੱਠ ਤੇ ਛੁਰਾ ਮਾਰਨ ਦੇ ਵਾਸਤੇ ਤਿਆਰ ਜੇ। ਇਹੋ ਜਿਹੇ ਕੁਹਾੜਿਆਂ ਦੇ ਦਸਤਿਆਂ ਦੇ ਕੇਵਲ ਬਾਹਰਲੇ ਸਰੂਪ ਨੂੰ ਦੇਖ ਕੇ ਭੁਲੇਖਾ ਨਾ ਖਾ ਜਾਇਓ ਕਿ ਭਾਈ ਇਹ ਬੜੇ ਧਰਮੀ ਨੇ ਜਾਂ ਧਰਮ ਦੇ ਝੰਡੇ ਚੁੱਕੀ ਫਿਰਦੇ ਨੇ ਪਿਛਲੇ ਤੀਹ ਸਾਲ ਤੋਂ। ਹਕੀਕਤ ਦੇ ਵਿੱਚ ਉਹਨਾਂ ਦੇ ਨਜ਼ਦੀਕ ਜਾ ਕੇ, ਅੰਦਰ ਤੱਕ ਜਾ ਕੇ ਦੇਖਿਓ, ਅੰਮ੍ਰਿਤ ਤੇ ਬਾਦਲ ਨੇ ਵੀ ਛਕਿਆ ਹੋਇਆ ਸੀ, ਦਾੜਾ ਤੇ ਉਹਦਾ ਵੀ ਪ੍ਰਕਾਸ਼ ਸੀ, ਗੱਲਾਂ ਤੇ ਉਹ ਵੀ ਸਟੇਜ ਤੋਂ ਖੜ ਕੇ ਧਰਮ ਦੀਆਂ ਕਰਦਾ ਸੀ, ਪਰ ਜਿਤਨੇ ਵਾਰ ਉਸਨੇ ਕੌਮ ਦੀ ਪਿੱਠ ਦੇ ਉੱਪਰ ਉਸ ਬਾਦਲ ਨੇ ਕੀਤੇ, ਬਾਦਲ ਕਿਆਂ ਨੇ ਕੀਤੇ, ਤੇ ਸ਼ਾਇਦ ਅੱਜ ਤੱਕ ਕੌਮ ਜਿਹੜੀ ਹੈ ਉਹਨਾਂ ਹਮ ਦੁਸ਼ਮਣ ਦੇ ਹਮਲਿਆਂ ਨੂੰ, ਫੌਜ ਦੇ ਹਮਲਿਆਂ ਨੂੰ ਤੇ ਸਹਿ ਗਈ, ਪਰ ਆਪਣਿਆਂ ਦੇ ਕੀਤੇ ਹੋਏ ਹਮਲਿਆਂ ਨੂੰ ਅੱਜ ਤੱਕ ਬਰਦਾਸ਼ਤ ਨਹੀਂ ਕਰ ਸਕੀ। ਅੱਜ ਇਹੋ ਜਿਹੇ ਲੋਕਾਂ ਦੀ ਪਹਿਚਾਣ ਕਰਨ ਦੀ ਜ਼ਰੂਰਤ ਹੈ। ਅਸੀਂ ਇੱਥੇ ਪ੍ਰੋਗਰਾਮ ਕਰਵਾਈਏ ਤੇ ਉਹ ਲੋਕੀ ਕਦੇ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਪ੍ਰੋਫੈਸਰ ਸਾਹਿਬ ਦੇ, ਤੇ ਫਿਰ ਦੂਸਰੇ ਪਾਸੇ ਚਿੱਠੀਆਂ ਲਿਖੀਆਂ ਜਾਵਣ ਸਪੈਸ਼ਲੀ ਕਿ ਭਾਈ ਇਹਨਾਂ ਨੂੰ ਉੱਥੇ ਬੁਲਾ ਕੇ ਤਲਬ ਕਰਕੇ ਇਹਨਾਂ ਤੇ ਸਜ਼ਾ ਲਾਓ। ਦੋ ਦੋ ਚਿਹਰੇ ਕਿਉਂ ਹਮੇਸ਼ਾ ਦੋ ਬੇੜੀਆਂ ਤੇ ਸਵਾਰ ਹੋਣ ਵਾਲੇ ਡੁੱਬ ਜਾਇਆ ਕਰਦੇ ਨੇ। ਗੱਲ ਖੁੱਲ੍ਹ ਕੇ ਕਵਾਂਗੇ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਨਾ, ਉਹਨਾਂ ਦੀਆਂ ਤਸਵੀਰਾਂ ਵੀ ਸ਼ਹਾਦਤਾਂ ਤੋਂ ਬਾਅਦ ਵਿਕਦੀਆਂ ਨੇ, ਤੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਗਈਆਂ ਤੇ ਉਹਨਾਂ ਦੀਆਂ ਤਸਵੀਰਾਂ ਤੇ ਦੂਰ ਦੀ ਗੱਲ ਹੈ, ਫਿਰ ਲੋਕੀ ਉਹਨਾਂ ਨੂੰ ਮੂੰਹ ਦੇ ਉੱਤੇ ਜੁੱਤੀਆਂ ਵੀ ਮਾਰਦੇ ਨੇ। ਬਾਦਲ ਅੱਖ ਜੀਵਨ ਦੀ ਅਖਰੀਲੀ ਇਲੈਕਸ਼ਨ ਹਾਰ ਹਾਰ ਕੇ ਗਿਆ, ਤੇ ਜਦੋਂ ਕੰਪੇਨ ਕਰਨ ਤੇ ਵਾਸਤੇ ਗਿਆ ਸੀ ਤੇ ਕਿਸੇ ਸਿੰਘ ਬੂਟਾ ਸਿੰਘ ਨੇ ਉਸ ਦੇ ਮੂੰਹ ਦੇ ਉੱਤੇ ਜੁੱਤੀ ਵੀ ਮਾਰੀ ਸੀ। ਅਸੀਂ ਇਸ ਨੂੰ ਕੋਈ ਸਹੀ ਨਹੀਂ ਮੰਨਦੇ, ਪਰ ਜੋ ਕੀਤਾ ਸੀ ਉਹ ਭੁਗਤਿਆ ਸੀ, ਜੋ ਕਿਉਂਕਿ ਜੋ ਬੀਜੈ ਸੋ ਲੁਣੈ, ਕਰਮਾ ਸੰਧਲਾ ਖੇਤ, ਜੋ ਬੀਜਿਆ ਫਿਰ ਉਹ ਵੱਢਣਾ ਤਾਂ ਪਏਗਾ ਹੀ। ਜੇ ਕੌਮ ਨਾਲ ਗਦਾਰੀਆਂ ਕੀਤੀਆਂ ਨੇ ਤਾਂ ਫਿਰ ਇਹ ਕੁਝ ਹੋਏਗਾ। ਇਸ ਵਾਸਤੇ ਇਹੋ ਜਿਹੇ ਲੋਕਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ, ਜਿਹੜੇ ਧਰਮੀ ਬਣ ਕੇ ਪਿੱਠ ਤੇ ਛੁਰੇ ਮਾਰਦੇ ਨੇ, ਜਿਹੜੇ ਆਰਟੀਆਈ ਪਾ ਪਾ ਕੇ ਇਹ ਪੁੱਛਦੇ ਨੇ ਕਿ ਜੀ ਉਸ ਮਸਲੇ ਦਾ ਕੀ ਕੀਤਾ ਗਿਆ, ਉਹ ਮਤ ਇਹ ਗੱਲ ਸੋਚਣ ਕਿ ਸਾਡੇ ਤੱਕ ਕੋਈ ਗੱਲ ਨਹੀਂ ਪਹੁੰਚਦੀ, ਸਾਡੇ ਕੋਲ ਸਾਰੀਆਂ ਗੱਲਾਂ ਪਹੁੰਚ ਰਹੀਆਂ ਨੇ, ਪਰ ਅਸੀਂ ਉਹਨਾਂ ਨੂੰ ਇਹ ਸੁਚੇਤ ਕਰਨਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਖਾਲਸਾ ਵਹੀਰ ਚੱਲੀ ਸੀ, ਨੌਜਵਾਨ ਸਾਰਾ ਇਕੱਤਰ ਹੋਇਆ ਸੀ ਤੇ ਜੇਲ੍ਹ ਦੇ ਵਿੱਚ ਬੈਠਾ ਅੰਮ੍ਰਿਤਪਾਲ ਜਿੱਤ ਗਿਆ। ਇਹ ਨਾ ਹੋਵੇ ਕਿ ਤੁਹਾਡੇ ਖਿਲਾਫ ਕੱਲ੍ਹ ਸਾਨੂੰ ਫਿਰ ਜਨਤਕ ਤੌਰ ਤੇ ਓਪਨ ਹੋ ਕੇ ਜਿਹੜਾ ਤੁਸੀਂ ਧਰਮ ਦਾ ਲਿਬਾਸ ਪਾ ਕੇ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਤੇ ਖਾਲਸਾ ਵਹੀਰ ਸਾਨੂੰ ਫਿਰ ਜੰਮੂ ਕਸ਼ਮੀਰ ਦੇ ਵਿੱਚ ਵੀ ਸ਼ੁਰੂ ਕਰਨੀ ਪਵੇ ਤੁਹਾਡੇ ਖਿਲਾਫ। ਇਹ ਮੈਂ ਓਪਨ ਚੈਲੰਜ ਕਰਕੇ ਇਹ ਗੱਲ ਕਹਿ ਰਿਹਾ। ਬਾਕੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ ਕੇ ਇਹ ਗੱਲ ਕਹਿੰਦੇ ਆ ਕਿ ਜਿੱਥੇ ਗਲਤ ਆ ਸਾਨੂੰ ਸੰਗਤ ਦੇ ਵਿੱਚ ਖੜੇ ਕਰਕੇ ਜੁੱਤੀਆਂ ਮਾਰਨ ਦੀ ਸੇਵਾ ਲਗਾਓ, ਜੁੱਤੀਆਂ ਦੀ ਸੇਵਾ ਲਾਓ, ਭੁਗਤਣ ਵਾਸਤੇ ਤਿਆਰ ਆ। ਬੈਠ ਕੇ ਸਾਡੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੱਲਾਂ ਕਰੋ, ਅਸੀਂ ਕਰਨ ਦੇ ਵਾਸਤੇ ਤਿਆਰ ਆ। ਲੇਕਿਨ ਜੇ ਕਿਤੇ ਕੋਈ ਪੰਥ ਧਰਮ ਦਾ ਚੋਲਾ ਪਹਿਨ ਕੇ ਜੇ ਕੌਮ ਨਾਲ ਦਗਾ ਕਰਨ ਦੀ ਕੋਸ਼ਿਸ਼ ਕਰੇਗਾ, ਜੇ ਸਿਧਾਂਤ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰੇਗਾ, ਤੇ ਉਹ ਅਸੀਂ ਫਿਰ ਬਰਦਾਸ਼ਤ ਨਹੀਂ ਕਰਾਂਗੇ। ਫਿਰ ਅੱਜ ਨਾਮ ਨਹੀਂ ਲਏ, ਅਗਲੀ ਵਾਰੀ ਨਾਮ ਲੈ ਕੇ ਸਟੇਜਾਂ ਤੋਂ ਸ਼ਰੇਆਮ ਨੰਗਾ ਕਰਾਂਗੇ। ਦੱਸਾਂਗੇ ਸੰਗਤ ਨੂੰ ਸਬੂਤਾਂ ਦੇ ਨਾਲ ਉਹਨਾਂ ਦੀ ਅਸਲੀਅਤ, ਉਹਨਾਂ ਦੀ ਹਕੀਕਤ ਕੀ ਹੈ। ਇਹ ਸੋਚ ਲੈਣ, ਇਹ ਵਿਚਾਰ ਲੈਣ ਕਿ ਫਿਰ ਕਰਨਾ ਕੀ ਹੈ, ਕਿਹੜੇ ਪਾਸੇ ਖੜਨਾ, ਸੱਚ ਨਾਲ ਖੜਨਾ ਜਾਂ ਫਿਰ ਦੋਗਲੇ ਜਿਹੇ ਹੋ ਕੇ ਤੇ ਆਪਣੀ ਚੌਧਰਤਾ ਨੂੰ ਬਚਾਉਣ ਦੇ ਵਾਸਤੇ ਕਿਧਰੇ ਵੀ ਜਾ ਕੇ ਆਪਣਾ ਸਿਰ ਜਿਹੜਾ ਉਹ ਝੁਕਾ ਦੇਣਾ। ਅਸੀਂ ਸ਼ਾਇਦ ਬੀਤੇ ਹੋਏ ਇਤਿਹਾਸਾਂ ਤੋਂ ਕੋਈ ਸਬਕ ਨਹੀਂ ਲਿਆ, ਅੱਜ ਸਾਨੂੰ ਸਬਕ ਲੈਣ ਦੀ ਜ਼ਰੂਰਤ ਹੈ, ਸਮਝਣ ਦੀ ਜ਼ਰੂਰਤ ਹੈ। ਇਸ ਵਾਸਤੇ ਸਾਧ ਸੰਗਤ, ਮੈਂ ਆਪ ਜੀ ਦਾ ਜ਼ਿਆਦਾ ਸਮਾਂ ਨਾ ਲਵਾਂ, ਕੇਵਲ ਦੋ ਚਾਰ ਵਿਚਾਰਾਂ ਜਿਹੜੀਆਂ ਆਪ ਜੀ ਦੇ ਨਾਲ ਮੈਂ ਸਾਂਝੀਆਂ ਕਰਨੀਆਂ ਸਨ ਉਹ ਕੀਤੀਆਂ ਨੇ। ਦਿਲ ਦੇ ਵਲਵਲੇ ਸਨ, ਹਕੀਕਤ ਸੀ। ਜੋ ਚੀਜ਼ਾਂ ਵੇਖਣ ਤੇ ਸੁਣਨ ਦੇ ਵਿੱਚ ਆਉਂਦੀਆਂ, ਮਨ ਬੇਚੈਨ ਹੋ ਜਾਂਦਾ ਹੈ ਕਿ ਭਾਈ ਆ ਸਾਡੇ ਕਿਰਦਾਰ ਕੀ ਨੇ। ਅਸੀਂ ਪੁਰਾਤਨ ਗੁਰਸਿੱਖਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀ ਕਰਨੀ ਤੇ ਕਥਨੀ ਇੱਕ ਸੀ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀ, ਸਰੀਰ ਦੀ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਪਰ ਜ਼ਮੀਰ ਦੀ ਮੌਤ ਨੂੰ ਮੈਂ ਮੌਤ ਮੰਨਦਾ। ਪਰ ਮਾਫ ਕਰਨਾ, ਉਹਨਾਂ ਦੀ ਸਰੀਰਕ ਮੌਤ ਤਾਂ ਜ਼ਰੂਰ ਹੋਈ, ਪਰ ਜ਼ਮੀਰ ਅੱਜ ਵੀ ਜਿਉਂਦਾ ਹੈ। ਪਰ ਅੱਜ ਜਿਉਂਦੇ ਸਰੀਰ ਤੁਰੇ ਫਿਰਦੇ ਨੇ, ਪਰ ਉਹਨਾਂ ਦੇ ਜ਼ਮੀਰ ਮਰੇ ਹੋਏ ਨੇ। ਇਸ ਕਰਕੇ ਜ਼ਮੀਰ ਨੂੰ ਮਰਨ ਨਾ ਦਈਏ, ਕਿਉਂਕਿ ਗੁਰਬਾਣੀ ਇਹ ਗੱਲ ਕਹਿੰਦੀ ਹੈ, ਜੇ ਜੀਵਿਆ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਔਰ ਨਾ ਜੀਵੈ ਕੋਏ। ਇਸ ਕਰਕੇ ਆਪਣੇ ਜ਼ਮੀਰ ਨੂੰ ਜਿਉਂਦਾ ਰੱਖੀਏ, ਜ਼ਮੀਰ ਨੂੰ ਨਾ ਮਰਨ ਦਈਏ, ਸਿਧਾਂਤ ਨੂੰ ਕਾਇਮ ਰੱਖੀਏ। ਜੇ ਪਹਿਰੇਦਾਰ ਬਣਨਾ ਤੇ ਫਿਰ ਪੱਕੇ ਬਣੀਏ, ਫਿਰ ਇਹ ਨਾ ਹੋਵੇ ਕਿ ਦੋਗਲੇ ਜੇ ਬਣ ਕੇ ਤੇ ਅਸੀਂ ਇੱਧਰ ਵੀ ਪੂਰੇ ਤੇ ਉੱਧਰ ਵੀ ਪੂਰੇ, ਫਿਰ ਜੇ ਦੋ ਬੇੜੀਆਂ ਤੇ ਪੈਰ ਰੱਖਾਂਗੇ ਤੇ ਫਿਰ ਜ਼ਰੂਰ ਡੁੱਬਾਂਗੇ। ਇਸ ਕਰਕੇ ਨਿਰਣਾ ਗੁਰੂ ਨੇ ਕਰਨਾ ਹੈ। ਬਖਸ਼ਿਸ਼ ਕਰਨ ਸਤਿਗੁਰੂ ਪਾਤਸ਼ਾਹ, ਰਹਿਮਤ ਕਰਨ। ਆਪ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ ਹੈ, ਕਿਉਂਕਿ ਪ੍ਰਬੰਧਕ ਭਾਵੇਂ ਕੋਈ ਵੀ ਸਮਾਗਮ ਕਰਨ, ਜਿਤਨੀ ਦੇਰ ਤੱਕ ਸੰਗਤਾਂ ਦਾ ਸਹਿਯੋਗ ਨਾ ਹੋਵੇ ਤੇ ਪ੍ਰਬੰਧਕ ਕੁਛ ਨਹੀਂ ਜੇ ਕਰ ਸਕਦੇ। ਅਸੀਂ ਤੁਹਾਡੇ ਝਾੜੂ ਬਰਦਾਰ ਹਾਂ, ਅਸੀਂ ਤੁਹਾਡੇ ਸੇਵਾਦਾਰ ਹਾਂ, ਗੁਰੂ ਘਰ ਦੇ ਕੂਕਰ ਹਾਂ। ਇਸ ਵਾਸਤੇ ਸਾਡਾ ਕੰਮ ਹੈ, ਸਾਡੀ ਡਿਊਟੀ ਹੈ, ਅਸੀਂ ਡਿਊਟੀ ਨਿਭਾਉਣੀ ਹੈ। ਸਹਿਯੋਗ ਤੇ ਆਸ਼ੀਰਵਾਦ ਆਪ ਸੰਗਤਾਂ ਦਾ ਸਾਨੂੰ ਮਿਲਿਆ। ਸੋ ਮੈਂ ਆਪਣੀ ਪ੍ਰਬੰਧਕ ਕਮੇਟੀ ਵੱਲੋਂ, ਇੱਥੋਂ ਦੇ ਸਾਡੇ ਜਿਹੜੇ ਮੁੱਖ ਸੇਵਾਦਾਰ ਨੇ ਵੀਰ ਸੋਮਨਾਥ ਸਿੰਘ ਜੀ, ਉਹਨਾਂ ਵੱਲੋਂ, ਪੂਰੀ ਕਮੇਟੀ ਵੱਲੋਂ ਇਸ ਗੁਰੂ ਨਾਨਕ ਨਗਰ ਹਲਕੇ ਦੇ ਜਿਨ੍ਹਾਂ ਨੂੰ ਆਪ ਜੀ ਨੇ ਆਪਣਾ ਆਸ਼ੀਰਵਾਦ ਦੇ ਕੇ ਡਿਸਟ੍ਰਿਕਟ ਕਮੇਟੀ ਵਿੱਚ ਭੇਜਿਆ, ਵੀਰ ਜਗਪਾਲ ਸਿੰਘ ਜੀ, ਉਹਨਾਂ ਦੀ ਤਰਫੋਂ ਆਪ ਸਮੁੱਚੀ ਸਾਧ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ, ਜੋ ਆਪ ਜੀ ਆਪਣਾ ਸਮਾਂ ਕੱਢ ਕੇ ਆਏ, ਗੁਰੂ ਘਰ ਦੇ ਵਿੱਚ ਬੈਠ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਹੈ, ਗੁਰੂ ਕੀਆਂ ਗੱਲਾਂ ਤੇ ਬਾਤਾਂ ਨੂੰ ਸਰਵਣ ਕੀਤਾ ਹੈ। ਨਾਲ ਹੀ ਜੋ ਹੋਂਦ ਡਿਜੀਟਲ ਮੀਡੀਆ, ਹੋਂਦ ਚੈਨਲ ਜਿਸ ਤੋਂ ਇਹ ਲਾਈਵ ਪ੍ਰਸਾਰਣ ਹੋ ਰਿਹਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਵੀਰ ਬੇਅੰਤ ਸਿੰਘ ਜੀ ਦਾ, ਸਿੰਘਨਾਥ ਚੈਨਲ ਵੀਰ ਪੁਸ਼ਪਿੰਦਰ ਸਿੰਘ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੰਗਰ ਦੀ ਸੇਵਾ ਕਰਨ ਵਾਲੇ ਵੀਰ ਨਵਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ। ਹੋਰ ਜਿਹੜੇ ਸਾਡੇ ਨੌਜਵਾਨ ਵੀਰ ਭੈਣਾਂ ਜਿਨ੍ਹਾਂ ਨੇ ਸੇਵਾ ਵਿੱਚ ਆਪਣਾ ਯੋਗਦਾਨ ਪਾਇਆ, ਸੇਵਾਦਾਰ, ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅਖੀਰ ਦੇ ਵਿੱਚ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ। ਦੇਖੋ, ਜਿਨ੍ਹਾਂ ਦੀ ਜਾਗਦੀ ਜ਼ਮੀਰ ਹੈ, ਅੱਜ ਇੱਕ ਖਬਰ ਪੜ੍ਹਨ ਦੇ ਵਿੱਚ, ਸੁਣਨ ਦੇ ਵਿੱਚ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਕੰਗਨਾ ਰਣੌਤ, ਜਿਹੜੀ ਹੁਣੇ ਹਿਮਾਚਲ ਤੋਂ ਐਮਪੀ ਬਣੀ ਹੈ, ਉਸਨੇ ਕਿਸਾਨੀ ਅੰਦੋਲਨ ਦੇ ਵੇਲੇ ਇੱਕ ਗੱਲ ਕਹੀ ਸੀ ਸਿੱਖਾਂ ਨੂੰ ਕਿ ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ। ਉਹ ਟੌਂਟ ਕਰਦੀ ਰਹੀ ਤੇ ਅੱਜ ਜਦੋਂ ਦਿੱਲੀ ਦੇ ਏਅਰਪੋਰਟ ਤੇ ਉਤਰੀ, ਉੱਥੇ ਸੀਆਈਐਸਐਫ ਦੇ ਵਿੱਚ ਇੱਕ ਸਾਡੀ ਸਿੱਖ ਭੈਣ ਸੀ ਜਿਸ ਦੇ ਜਜ਼ਬਾਤ ਉਭਰੇ। ਹੁਣ ਜੇ ਨਪੁੰਸਕ ਬਣ ਕੇ ਜਿਉਣਾ ਤੇ ਗੱਲ ਵੱਖਰੀ, ਪਰ ਜਿਹੜੇ ਜਿਨ੍ਹਾਂ ਦੇ ਜ਼ਮੀਰ ਜਿਉਂਦੇ ਨੇ, ਉਹ ਫਿਰ ਪਰਵਾਹ ਨਹੀਂ ਕਰਦੇ ਹੁੰਦੇ। ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਹੁੰਦੀਆਂ ਨੇ, ਉਹ ਦੋਗਲੇ ਜੇ ਬਣ ਕੇ ਫਿਰ ਦੋਨੋਂ ਪਾਸੇ ਤੁਰ ਪੈਂਦੇ ਨੇ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜਿਉਂਦੀਆਂ ਨੇ, ਉਹ ਫਿਰ ਆਪਣੇ ਨਫੇ ਨੁਕਸਾਨ ਦਾ ਨਹੀਂ ਸੋਚਦੇ। ਜਦੋਂ ਸਾਹਮਣੇ ਵੇਖਿਆ ਤੇ ਜਜ਼ਬਾਤ ਜਾਗ ਪਏ ਤੇ ਜਾ ਕੇ ਇੱਕ ਚਪੇੜ ਜਿਹੜੀ ਆ ਉਸਦੇ ਮੂੰਹ ਦੇ ਉੱਤੇ ਜੜ ਦਿੱਤੀ, ਉਹਨੂੰ ਅਹਿਸਾਸ ਕਰਾ ਦਿੱਤਾ ਕਿ ਭਾਈ, ਕੇਵਲ ਸਿੱਖ ਵੀਰ ਹੀ ਨਹੀਂ, ਸਿੱਖ ਭੈਣਾਂ ਵੀ ਜਾਗਦੀਆਂ ਜ਼ਮੀਰ ਵਾਲੀਆਂ ਨੇ। ਜੇ ਸਾਡੀ ਕੌਮ ਵਾਲੇ ਪਾਸੇ, ਜੇ ਸਾਡੇ ਗੁਰੂ ਵਾਲੇ ਪਾਸੇ ਕੋਈ ਉਂਗਲ ਕਰੇਗਾ ਤੇ ਉਸ ਨੂੰ ਜਵਾਬ ਇਸ ਤਰੀਕੇ ਦਾ ਦਿੱਤਾ ਜਾਏਗਾ ਕਿ ਉਸ ਦੇ ਕੰਨ ਦੇ ਪਰਦੇ ਤੱਕ ਖੁੱਲ੍ਹ ਜਾਣ, ਉਹਨੂੰ ਅਹਿਸਾਸ ਹੋ ਜਾਵੇ ਕਿ ਭਾਈ, ਅਸੀਂ ਉਂਗਲ ਕਿਹੜੇ ਪਾਸੇ ਕੀਤੀ ਹੈ, ਨਿਸ਼ਾਨਾ ਕਿਸ ਦੇ ਉੱਤੇ ਸਾਧਿਆ ਹੈ। ਸੋ ਉਸ ਦੇ ਨਾਲ ਇੱਕ ਸੂਚਨਾ।